ਸ਼ਹਿਰ Ludhiana ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਅਕਸਰ ਚੋਰੀ ਚਕਾਰੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤਾਜ਼ਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Ludhiana ਦੇ ਗੁਰਦੇਵ ਨਗਰ ਪੌਸ਼ ਇਲਾਕੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਮਾਮਲਾ ਸਾਹਮਣੇ ਆਉਂਦਾ ਹੈ। ਦੋ ਚੋਰਾਂ ਦੇ ਵੱਲੋਂ ਜਬਰਨ ਘਰ ਦੇ ਵਿੱਚ ਵੜ ਕੇ ਘਰ ਦੀਆਂ ਅਲਮਾਰੀਆਂ ਦੇ ਤਾਲੇ ਤੋੜ ਕੇ ਲੱਖਾਂ ਰੁਪਏ ਦਾ ਕੀਮਤੀ ਸਮਾਨ ਤੇ ਸੋਨਾ ਚਾਂਦੀ ਦੇ ਗਹਿਣੇ ਚੋਰੀ ਕਰ ਲਿੱਤੇ ਜਾਂਦੇ ਨੇ। ਇਹ ਚੋਰ ਮੌਕੇ ਤੋਂ ਰਫੂ ਚੱਕਰ ਵੀ ਹੋ ਗਏ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਲੁਧਿਆਣੇ ਦੇ ਗੁਰਦੇਵ ਨਗਰ ਦੀ ਘਟਨਾ ਆ ਰਹੀ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਜਬਰੀ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਮਾਮਲੇ ਦੀ ਜਾਂਚ ਆਖ ਰਹੀ ਹੈ।
ਅੱਜ ਛੇ ਮਈ ਨੂੰ ਮੈਂ ਚੰਡੀਗੜ੍ਹ ਤੋਂ ਵਾਪਸ ਲੁਧਿਆਣੇ ਆਇਆ ਛੇ ਵਜੇ, ਸਾਢੇ ਛੇ ਵਜੇ, ਔਰ ਮੈਂ ਦੇਖਿਆ ਕਿ ਸਾਰੇ ਘਰ ਨੂੰ ਦਰਵਾਜ਼ਾ, ਮੇਨ ਡੋਰ ਸਾਡਾ ਤੋੜਿਆ ਹੋਇਆ ਸੀ ਔਰ ਅੰਦਰ ਮੇਰੇ ਗੋਦਰੇਜ ਦੀ ਅਲਮਾਰੀ, ਦੂਸਰੇ ਅਲਮਾਰੀਆਂ ਦੇ ਤਾਲੇ ਸਭ ਤੋੜ ਕੇ ਸਾਡੇ ਘਰ ਚੋਰੀ ਕਰਕੇ ਲੈ ਕੇ ਗਏ ਆ।
ਕਿੰਨੇ ਕੁ ਦੀ?
ਇਹ ਤਕਰੀਬਨ ਜਿਹੜੀ ਚੋਰੀ ਹੈ ਪੰਜ ਤੋਂ ਸੱਤ ਲੱਖ ਰੁਪਏ ਦੀ ਚੋਰੀ ਹੋਈ ਹੈ।
ਕਿੱਥੇ ਏਰੀਆ ਕਿਹੜਾ ਹੈਗਾ?
ਇਹ ਏਰੀਆ ਜੀ ਸਾਡੇ ਘਰ ਦਾ ਨੰਬਰ ਹੈ ਤਿੰਨ ਹਜ਼ਾਰ ਪੈਂਤੀ ਬਟਾ ਇੱਕ ਪ੍ਰੇਮਜੀਤ ਰੋਡ, ਗੁਰਦੇਵ ਨਗਰ।
ਤੇ ਗੁਰਦੇਵ ਨਗਰ ਬਾਕੀ ਪੋਸ਼ ਏਰੀਆ ਨਜ਼ਰ ਆਉਂਦਾ ਤੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਕਈ ਵਾਰ।
ਪੌਸ਼ ਏਰੀਆ ਜੀ, ਕੀ ਕਰੀਏ ਜੀ, ਜੇ ਸੇਫਟੀ ਗੁਰਦੇਵ ਨਗਰ 'ਚ ਮੈਂ ਤਾਂ ਸੋਚਦਾ ਸੀਗਾ ਕਿ ਅਸੀਂ ਬੰਦ ਗਲੀ 'ਚ ਰਹਿੰਦੇ, ਬੜੀ ਸੇਫ ਹੈ, ਲੇਕਿਨ ਇਸ ਤਰ੍ਹਾਂ ਲੱਗਦਾ ਕਿ ਕੋਈ ਜਾਣਕਾਰ ਹੋਏਗਾ ਜਿਸ ਨੇ ਇਹ ਕੰਮ ਕੀਤਾ।
ਸੀਸੀਟੀਵੀ ਵਗੈਰਾ ਦੇਖੇ, ਉਹਦੇ ਵਿੱਚ ਕੀ ਨਜ਼ਰ ਆ ਰਿਹਾ?
ਸੀਸੀਟੀਵੀ ਦੇ ਵਿੱਚ ਫੋਟੋਜ਼ ਔਰ ਰਿਕਾਰਡਿੰਗ ਆਈ ਹੈ, ਉਹ ਪੁਲਿਸ ਨੂੰ ਦੇ ਦਿੱਤੀ ਗਈ ਹੈ ਜੀ। ਉਸ ਤੋਂ ਬਾਅਦ ਹੁਣ ਪੈਰਵਾਈ ਹੁੰਦੀ ਦੇਖਦੇ।
ਕਿੰਨੇ ਕੁ ਬੰਦੇ ਨਜ਼ਰ ਆ ਰਹੇ
ਦੋ ਦੋ ਬੰਦੇ ਤਾਂ ਨਜ਼ਰ ਆ ਰਹੇ ਹੈ ਜੀ, ਬਾਕੀ ਹੋ ਸਕਦਾ ਜੀ ਕੋਈ ਹੋਰ ਐਡੀਸ਼ਨਲ ਹੋਵੇ, ਉਹ ਦੇਖ ਕੇ ਪਤਾ ਚੱਲੇਗਾ।
ਜੀ? ਕਿੰਨੀ ਕੁ ਉਮਰ ਨਜ਼ਰ ਆ ਰਹੀ ਹੈ ਉਸ ਦੇ ਵਿੱਚ ਤੇ ਕੀ ਮੂੰਹ ਵਗੈਰਾ ਵੀ ਢੱਕੇ ਹੋਏ ਸੀ ਜਾਂ ਕਿਸ ਤਰ੍ਹਾਂ?
ਨਹੀਂ, ਮੂੰਹ ਨਹੀਂ ਢਕੇ ਹੋਏ ਔਰ ਤਕਰੀਬਨ ਉਹਨਾਂ ਯੰਗ ਭਈਏ ਲੱਗ ਰਹੇ ਨੇ, ਤਕਰੀਬਨ ਤੀਹ ਤੀਹ ਸਾਲ ਦੇ ਹੋਣਗੇ ਜੀ, ਤੀਹ ਬੱਤੀ ਸਾਲ ਦੇ।
ਜੀ। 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 ਉਹ ਕਿੰਨਾ ਟਾਈਮ ਜਿਹੜਾ ਇੱਥੇ ਜਾਂਦੇ ਹੋਏ ਵੀ ਨਜ਼ਰ?
ਉਹਨਾਂ ਨੇ ਦੋ ਢਾਈ ਘੰਟੇ ਲਗਾਏ ਆ ਆਰਾਮ ਦੇ ਨਾਲ ਔਰ ਸਿਖਰ ਦੁਪਹਿਰ ਦੇ ਵਿੱਚ ਇਹ ਕੰਮ ਹੋਇਆ।
ਜੀ। ਦੁਪਹਿਰ ਦਾ ਸਮਾਂ ਸੀਗਾ ਤੇ ਇਸ ਤਰ੍ਹਾਂ ਤੁਸੀਂ?
ਢਾਈ ਕੁ ਵਜੇ, ਦੋ ਢਾਈ ਵਜੇ ਉਹ ਲੋਕ ਆਏ ਨੇ ਔਰ ਉਹਨਾਂ ਨੇ ਦੇਖਿਆ ਗਲੀ ਖਾਲੀ ਪਈ ਹੈ, ਕੋਈ ਨਹੀਂ ਹੈਗਾ।
ਜੀ।
ਬੜੇ ਆਰਾਮ ਦੇ ਨਾਲ ਅੰਦਰ ਆ ਕੇ ਉਹਨਾਂ ਨੇ ਸਾਡੇ ਮੇਨ ਗੇਟ ਤੋਂ ਛਲਾਂਗ ਲਗਾ ਕੇ ਅੰਦਰ ਆਏ ਔਰ ਅੰਦਰ ਆ ਕੇ ਫਿਰ ਉਹਨਾਂ ਨੇ ਹਥੌੜਿਆਂ ਦੇ ਨਾਲ ਸਾਡਾ ਗੇਟ, ਮੇਨ ਡੋਰ ਤੋੜਿਆ ਔਰ ਅੰਦਰ ਆ ਕੇ ਅਲਮਾਰੀਆਂ ਅਕੋਰਡਿੰਗਲੀ ਵੈਸੇ ਹੀ ਤੋੜੀਆਂ, ਇਨਕਲੂਡਿੰਗ ਗੋਦਰੇਜ ਦੀ ਅਲਮਾਰੀ ਔਰ ਦੂਸਰੀਆਂ ਜਿਹੜੀਆਂ ਕੱਪੜੇ ਵਾਲੀ ਅਲਮਾਰੀਆਂ ਹੁੰਦੀਆਂ।
ਜੀ। ਕੀ ਕੀ ਕੀਮਤੀ ਸਮਾਨ ਤੁਹਾਡਾ ਸੀ?
ਮੇਜਰਲੀ ਜੀ ਉਹ ਕੈਸ਼ ਲੈ ਕੇ ਗਏ, ਜ਼ਿਆਦਾ ਨਹੀਂ ਸੀ ਕੈਸ਼, ਲੇਕਿਨ ਤਿੰਨ ਇੱਕ ਲੱਖ ਰੁਪਏ ਦੀ ਉਮੀਦ ਹੈਗੀ ਹੈ ਮੈਨੂੰ, ਕੈਸ਼ ਸੀਗਾ ਇੰਨਾ।
ਜੀ।
ਔਰ ਜਿਊਲਰੀ ਲੈ ਕੇ ਗਏ ਬੱਚਿਆਂ ਦੀ ਔਰ ਆਪਦੀ ਜਿਹੜੀ ਪਰਸਨਲ ਹੁੰਦੀ ਹੈ, ਔਰ ਇੱਕ ਪੁਰਾਣਾ ਟੀ ਸੈੱਟ ਸੀਗਾ ਸਾਡਾ ਸਿਲਵਰ ਵੇਅਰ, ਤਕਰੀਬਨ ਹੋਏਗਾ ਜੀ ਉਹ ਵੀ ਢਾਈ ਤਿੰਨ ਲੱਖ ਰੁਪਏ ਦਾ ਹੋਏਗਾ, ਉਹ ਲੈ ਕੇ ਗਏ ਜੋ ਨਜ਼ਰ ਆਂਦਾ ਪਿਆ।
ਜੀ।
ਬਾਕੀ ਇਸ ਵੇਲੇ ਇੰਨਾ ਕੁ ਸਮਾਨ ਖਿਲ ਰਿਹਾ ਪਿਆ, ਸਾਨੂੰ ਹਜੇ ਪਤਾ ਨਹੀਂ ਹੈ ਜੀ ਕਿ ਹੋਰ ਕੀ ਕੀ ਚੀਜ਼ਾਂ ਲੈ ਕੇ ਗਏ ਹੋਣ।
ਇਕੱਲਾ ਇੱਕੋ ਹੀ ਕਮਰੇ ਦੇ ਵਿੱਚ ਵਾਰਦਾਤ ਹੋਈ ਹੈ?
ਇਹ ਵਾਰਦਾਤ ਘੱਟੋ ਘੱਟ ਦੋ ਕਮਰਿਆਂ 'ਚ ਹੋਈ ਹੈ ਜੀ।
ਦੋ ਕਮਰੇ।
ਹਾਂਜੀ।
ਤੋਂ ਹੁਣ ਪੁਲਿਸ ਵਗੈਰਾ ਨੂੰ ਇਨਫੋਰਮ ਕਰ ਦਿੱਤਾ?
ਪੁਲਿਸ ਆ ਗਈ ਹੈ ਜੀ, ਉਹ ਪੂਰੀ ਰਿਪੋਰਟ ਬਣਾ ਰਹੇ ਨੇ, ਰਿਕਾਰਡਿੰਗਸ ਚੈੱਕ ਕਰਨਗੇ, ਦੇਖਦੇ ਹਾਂ ਜੀ, ਇਨਵੈਸਟੀਗੇਸ਼ਨ ਸਟਾਰਟ ਹੋ ਗਈ।
ਮੈਂ ਐਸ ਹਰਭਜਨ ਸਿੰਘ, ਪੰਜ ਨੰਬਰ ਡਿਵੀਜ਼ਨ ਥਾਣਾ।
ਕਿਹੜੀ ਸਰ, ਕੀ ਮਾਮਲਾ ਕੀ ਹੈ ਕਿਹੜਾ ਪਤਾ?
ਮਾਮਲਾ ਪਤਾ ਲੱਗਿਆ ਸੀ, ਅੱਜ ਇਨਫੋਰਮੇਸ਼ਨ ਆਈ ਸੀ ਵੀ ਇਹ ਤੀਹ ਸੌ ਪੈਂਤੀ ਗੁਰਦੇਵ ਨਗਰ ਵਿੱਚ ਚੋਰੀ ਹੋਈ ਹੈ ਘਰ ਦੇ ਵਿੱਚ।
ਜੀ।
ਮੌਕੇ 'ਤੇ ਪਹੁੰਚੇ ਹਾਂ ਅਤੇ ਤਫਤੀਸ਼ ਕਰ ਰਹੇ ਹਾਂ ਮੌਕੇ 'ਤੇ।
ਸੋ ਕਿੰਨੇ ਕੁ ਬੰਦੇ ਨਜ਼ਰ ਆ ਰਹੇ ਸੀ ਸੀਸੀਟੀਵੀ ਵਗੈਰਾ?
ਇਹਦੇ ਵਿੱਚ ਦੋ ਬੰਦੇ ਨਜ਼ਰ ਆ ਰਹੇ, ਸੀ ਸੀ ਟੀ ਫੁਟੇਜ ਵਗੈਰਾ ਦੇਖੀ ਹੈ, ਟਰੇਸ ਕਰ ਰਹੇ ਹਾਂ। ਮਤਲਬ ਇਹ ਤਫਤੀਸ਼ ਦਾ ਵਿਸ਼ਾ, ਇਹਨੂੰ ਤਫਤੀਸ਼ ਅੱਗੇ ਕਰਕੇ ਫਿਰ ਦੇਖਣਾ ਕਿਹੜੇ ਬੰਦੇ ਕਿੱਥੋਂ।
ਜੀ। ਕਿੰਨੇ ਕਿੰਨਾ ਕੁ ਨੁਕਸਾਨ ਦੱਸਿਆ ਜਾਂਦਾ ਬਾਅਦ?
ਨੁਕਸਾਨ ਇਹਨਾਂ ਦੇ ਘਰ ਦੇ ਮੁਤਾਬਕ, ਮਾਲਕ ਦੇ ਮੁਤਾਬਕ ਤਾਂ ਦੋ ਜੋੜੇ ਰਿੰਗਸ ਹੈ ਅਤੇ ਦੋ ਚੂੜੀਆਂ ਹੈ, ਬਾਕੀ ਹੈਗਾ ਸਿਲਵਰ ਹੈਗਾ ਦੋ ਕਿਲੋ ਅਤੇ ਤਿੰਨ ਕੁ ਲੱਖ ਰੁਪਏ ਦੇ ਇਹਨਾਂ ਦੇ ਕਹਿਣ ਮੁਤਾਬਕ।
ਜੀ। ਜੀ। ਜੀ, ਕਿੰਨੇ ਕੁ ਵਜੇ ਦੀ ਵਾਰਦਾਤ?
ਇਹ ਨੀਅਰ ਅਬਾਊਟ ਕੋਈ ਢਾਈ ਕੁ ਵਜੇ ਦੇ ਵਿੱਚ ਵਿੱਚ ਵਾਰਦਾਤ ਸੀ।
ਜੀ। ਤੇ ਹੁਣ ਕਿੰਨ ਕੀ ਕਾਰਵਾਈ ਕੀਤੀ?
ਹਾਂਜੀ। ਕਾਰਵਾਈ ਜੋ ਲੀਗਲ ਕਾਨੂੰਨੀ ਕਾਰਵਾਈ ਹੈ, ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ।
ਜੀ।
ਤਫਤੀਸ਼ ਕਰਕੇ ਦੋਸ਼ੀਆਂ ਨੂੰ ਜਿਹੜੀ ਕੋਸ਼ਿਸ਼ ਕੀਤੀ ਜਾਊ ਪੂਰੀ ਫੜਨ ਦੀ।
ਤੇ ਉਹ
ਸੀ ਸੀ ਟੀ ਕੈਮਰੇ ਵਗੈਰਾ ਸਾਰੇ ਚੈੱਕ ਕਰਾਂਗੇ।
ਸਰ, ਪੋਸ਼ ਏਰੀਆ ਮੰਨਿਆ ਜਾਂਦਾ ਗੁਰਦੇਵ ਨਗਰ। ਪਿੱਛੇ ਕੋਈ ਪਿਛਲੇ ਇੱਕ ਮਹੀਨੇ ਦੀ ਇੱਕ ਵਾਰਦਾਤ ਆਈ ਸੀ ਕਿ ਚਾਰ ਅ, ਚਾਰ ਕੋਠੀਆਂ 'ਚ ਅ, ਜਿਹੜਾ ਚੋਰ ਪੈਂਦਾ ਹੈ, ਇਸ ਤਰ੍ਹਾਂ ਕਿਸ ਤਰ੍ਹਾਂ ਦੇ ਪੁਲਿਸ ਵਗੈਰਾ ਗਸ਼ਤ ਵਗੈਰਾ ਕੱਢੀ ਹੋਈ ਹੈ?
ਨਹੀਂ, ਜਿਹੜੇ ਵੀ ਜਦੋਂ ਵੀ ਕੋਈ ਜਦੋਂ ਗਸ਼ਤ ਵਗੈਰਾ ਸਾਰੇ ਚੱ ਚੱਲਦੀ ਹੈ, ਸਾਡੀ ਪੈਟਰੋਲਿੰਗ ਵਗੈਰਾ ਹੁੰਦੀ ਹੈ, ਜਿੱਦਾਂ ਜਿੱਦਾਂ ਕੋਈ ਫੜਿਆ ਜਾਂਦਾ, ਫੜਿਆ ਪਿੱਛੇ ਅਸੀਂ ਫੜੇ ਵੀ ਹੈ ਅਤੇ ਜੋ ਜ ਪਰਚੇ ਦੇ ਕੇ ਅੰਦਰ ਦੇਈ ਦੇ ਸਾਰੇ।
ਜੀ। ਜੀ। ਜੀ।
ਅਤੇ ਇਹਨੂੰ ਕੋਸ਼ਿਸ਼ ਕਰਾਂਗੇ ਪੂਰੀ ਇਹਨਾਂ ਦੀ ਵੀ ਬੰਦੇ ਨੂੰ ਟਰੇਸ ਕਰਕੇ ਇਹਨੂੰ ਵੀ ਸਲਾਖਾਂ ਪਿੱਛੇ ਸੁੱਟਿਆ ਜਾਊਗਾ।
ਨਹੀਂ, ਪਰਿਵਾ ਅ, ਉਦੋਂ ਮੌਕੇ 'ਤੇ ਕੋਈ ਸੀਗਾ ਨਹੀਂ ਉੱਥੇ ਕਿ ਬਾਹਰ ਵਗੈਰਾ ਗਏ ਹੋਏ ਸੀ?
ਇਹਨਾਂ ਦੇ ਘਰ ਦੇ ਵਿੱਚ ਮੌਕੇ ਦੇ ਨਾਲ ਕਹਿਣ ਮੁਤਾਬਕ ਘਰ ਕੋਈ ਨਹੀਂ ਸੀਗਾ।
ਜੀ।
ਇਹ ਘਰ ਦੇ ਮਾਲਕ ਆਪਣੀ ਮਿਸਿਸ ਨੂੰ ਪੰਚਕੂਲਾ ਛੱਡਣ ਗਏ ਸੀ ਲੈ ਕੇ, ਉਹ ਤੋਂ ਬਾਅਦ ਹੀ ਵਾਰਦਾਤ ਹੋਈ ਹੈ।
ਤੇ ਕੀ ਉਹਨਾਂ ਨੇ ਤੇ ਉਹਨਾਂ ਨੇ ਮੂੰਹ ਵਗੈਰਾ ਢੱਕੇ ਹੋਏ, ਕਿੱਦਾਂ ਦੇ ਲੱਗ ਰਹੇ ਸੀ?
ਨਹੀਂ, ਉਹਨਾਂ ਦੇ ਮੂੰਹ ਕੋਈ ਨਹੀਂ ਢੱਕੇ ਸੀਗੇ।
ਜੀ।
ਛੋਟੀ ਉਮਰ ਦੇ ਹੋਈਗੇ, ਪੰਦਰਾਂ ਤੋਂ ਅਠਾਰਾਂ ਵੀਹ ਦੇ ਵਿੱਚ ਉਮਰ ਸੀ ਉਹਨਾਂ ਦੀ।
ਠੀਕ।
ਅਤੇ ਕੋਈ ਨਹੀਂ, ਛੇਤੀ ਟਰੇਸ ਕਰ ਲਏ ਜਾਣਗੇ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।